ਲੈ ਆਵੇ ਪੈ ਮਾਤਾ, ਗੁੱਡ ਮਾਰਨਿੰਗ।
ਜੱਦਾ ਗੁੱਡ ਮਾਰਨਿੰਗ ਦਾ ਹੁਣ ਤੈਨੂੰ ਬੂਟ ਵੀ ਉਹ ਫੜਾਇਆ ਕਰੇ?
ਨਹੀਂ ਤੇ
ਅੱਧੇ ਦਿਨ ਉੱਠ ਕੇ ਬੂਟ ਫੜਾ, ਭਾਬੀ ਆਹ ਕਰ, ਜੋ ਕਰ, ਉਹ ਮੇਰੇ ਨਾਲ ਲੜਦਾ ਸਾਰੀ ਦਿਹਾੜੀ। ਦੱਸ ਮੈਂ ਕੀ ਕਰਿਆ ਕਰਾਂ? ਆ ਚਾਦਰ ਚੁਦਰ ਜੋੜ ਕੇ ਆਪਣੀ ਜਾ, ਇਹਦਾ ਆਪਣਾ ਕੋਈ ਪ੍ਰਬੰਧ ਕਰ।
ਚਾਦਰ ਭਾਬੀ ਜੋੜ ਦੂਗੀ, ਮੈਂ ਜਾਣਾ ਮਾਤਾ ਛੇਤੀ, ਭਾਬੀ ਜੋੜ ਦੂ ਚਾਦਰ ਆਪੇ, ਕੋਈ ਗੱਲ ਨਹੀਂ ਆ।
ਤੁਹਾਡੇ ਕੋਲ ਨੀ ਹੁਣ ਜੁੜਦੀਆਂ। ਕਿਉਂ ਜੋੜ ਲੂ ਭਾਬੀ?
ਹਾਂ
ਭਾਬੀ ਨੂੰ ਠੇਕਾ ਹੁਣ ਚਾਦਰ ਜੋੜਨਾ ਤੇ ਤੈਨੂੰ ਭੂਏ ਚੜਾਤਾ ਵਾ, ਮੈਂ ਗਾਲਾਂ ਖਾਨੀ ਆ।
ਤੇ ਤੂੰ ਜੋੜਦੇ ਹਾਂ, ਮੇਰੀ ਸੋਹਣੀ ਮਾਤਾ ਨਹੀਂ ਹੈਗੀ, ਤੂੰ ਜੋੜਦੇ ਹਾਂ।
ਕਿਉਂ ਜੋੜਦਾ ਮੈਂ?
ਹਾਂ
ਮੇਰੇ ਕੋਲ ਨੀ ਹੁਣ ਜੁੜਦੀਆਂ ਬੁੱਢੇ ਬਾਰੇ ਤੁਹਾਡੀਆਂ ਚਾਦਰਾਂ, ਜੋੜੋ ਆਪੇ ਹੀ।
ਲੈ ਮਾਤਾ ਆਪਣਾ ਜ਼ੋਰ ਲਾਈ ਜਾਂਦੀ ਆ।
ਲੈ ਹਲੇ ਤੱਕ ਆਈ ਨਹੀਂ ਹੈਗੀ, ਮੈਂ ਕਦੋਂ ਦਾ ਵੇਟ ਕਰਨ ਡਈ ਆ ਇਹਦਾ, ਹਲੇ ਤੱਕ ਨਹੀਂ। ਕਲਾਸਾਂ ਸਟਾਰਟ ਹੋ ਜਾਣੀਆਂ ਨੇ। ਲੈ ਹੁਣ ਆ ਗਈ ਏ। ਇੰਨੀ ਲੇਟ ਹੈ, ਮੈਂ ਕਦੋਂ ਦਾ ਵੇਟ ਕਰਨ ਡਈ ਆ ਤੇਰਾ।
ਮੈਂ ਕਿੱਥੇ ਲੇਟ ਹੋਈ ਆ?
ਤੂੰ ਲੇਟ ਹੋਈ ਆ।
ਮੈਂ ਤੇ ਕਿੰਨੇ ਟਾਈਮ ਨਾਲ ਆ ਗਈ ਆ। ਮੈਂ ਤੇ ਮੈਸੇਜ ਵੀ ਪਾਇਆ ਸੀ ਤੇ ਮਨੀ ਨਹੀਂ ਮਿਲਿਆ, ਉਹ ਨਹੀਂ ਆਇਆ।
ਨਹੀਂ ਨਹੀਂ, ਤੈਨੂੰ ਪਤਾ ਹੋਊਗਾ ਮਨੀ ਦਾ, ਮੈਨੂੰ ਥੋੜੀ ਨਾ ਪਤਾ ਹੋਣਾ ਹੈ।
ਵੇਖ ਲਾ, ਅਜੇ ਤੱਕ ਨਹੀਂ ਆਇਆ।
ਮੈਂ ਕਦੇ ਦੀ ਇੱਥੇ ਖੜੀ ਆ, ਮੈਨੂੰ ਤੇ ਨਹੀਂ ਦਿਖਿਆ।
ਜੇ ਮੈਂ ਲੇਟ ਹੋ ਜਾਂਦੀ ਤੇ ਫਿਰ ਬੋਲਣਾ ਸੀ।
ਕੋਈ ਨਾ, ਤੂੰ ਫੋਨ ਕਰ।
ਫੋਨ ਮੈਂ ਕਰਾਂ ਫੇਰ?
ਹੂੰ।
ਸ਼ਾਲਾ ਫੇ ਫੋਨ ਲੈ ਲਿਆ ਈ ਮੈਂ। ਹੁਣ ਪੈਸੇ ਮਾਤਾ ਕੋ ਮੰਗ ਲਿਆ। ਮਾਤਾ
ਹੁਣ ਕਿੱਧਰ ਆਇਆ ਵਾਂ?
ਮਾਤਾ ਮੈਨੂੰ ਪੈਸੇ ਦੇ ਦੇ ਹਾਂ ਮੈਨੂੰ ਥੋੜੇ ਜਿਹੇ।
ਕਾਕਾ ਕਿੱਥੋਂ ਪੈਸੇ ਲਿਆਵਾਂ ਇੰਨੇ, ਦੱਸ ਮੈਨੂੰ? ਇਹ ਤੇ ਮੈਂ ਪਰਸੋਂ ਹਜ਼ਾਰ ਰੁਪਇਆ ਦਿੱਤਾ।
ਉਹ ਮਾਤਾ ਖਰਚੇ ਗਏ ਆ ਪੈਸੇ ਤੈਨੂੰ ਪਤਾ।
ਖਰਚੇ ਗਏ ਥੋੜਾ ਬਾਹਰੋਂ ਵਾਹ ਜਾਤ ਨਾ ਨਾ ਖਾਂਦਾ ਰਿਹਾ ਕਰ।
ਉਹ ਨਹੀਂ ਮਾਤਾ, ਆਵਾਜ਼ ਯਾਦ ਨਹੀਂ ਖਾਂਦਾ ਮੇਰੀ ਮਾਤਾ, ਦੇ ਦੇ ਹਾਂ ਵੇਲਾ ਵੇਲਾ ਮੇਰੀ ਮਾਤਾ ਦੇ।
ਤੇ ਫੇਰ ਕਿੱਥੇ ਗਏ ਪੈਸੇ? ਕਾਕਾ ਮੈਂ ਕਿੱਥੋਂ ਪੈਸੇ ਦਵਾਂ? ਵੱਡਾ ਵੀ ਮੇਰੇ ਕੋ ਆਨੇ ਆਨੇ ਦਾ ਹਿਸਾਬ ਲੈਂਦਾ ਹੀ ਉਹ।
ਉਹ ਦੇ ਦੇ ਹਾਂ, ਭਾਬੀ ਵੇਲਾ ਵਿਚਾਰੀ ਇੰਨਾ ਪਿਆਰ ਕਰਦੀ ਹੈ, ਤੂੰ ਮੈਨੂੰ ਪੈਸੇ ਨਹੀਂ ਦਿੰਦੀ।
ਪੈਸੇ ਮੈਂ ਕਿੱਥੋਂ ਦੇਵਾਂ ਦੱਸ? ਉਹ ਵੀ ਅਗਲਾ ਮੈਨੂੰ ਬੋਲਦਾ, ਮੈਂ ਕੀ ਕਰਾਂ ਦੱਸ ਮੈਨੂੰ, ਤੂੰ ਦੱਸ ਲੈ ਵੀ ਮੈਂ ਕੀ ਕਰਾਂ।
ਦੇ ਦੇ ਹਾਂ, ਮੈਂ ਤੈਨੂੰ ਪਤਾ ਮੈਂ ਜਾਣਾ ਹੁੰਦਾ ਸ਼ਹਿਰ ਦੇ ਵਿੱਚ,
ਕੰਮ ਕਰਿਆ ਕਰ ਕੋਈ। ਸ਼ਹਿਰ 'ਚ ਜਾਣਾ, ਸ਼ਹਿਰ 'ਚ ਖਾਣ ਪੀਣ ਹੀ ਜਾਣਾ
ਇੱਥੋਂ ਕਿਰਾਇਆ ਵੀ ਲੱਗਦਾ ਬੱਸ ਦਾ ਉੱਥੋਂ ਤੱਕ ਮੇਰਾ।
ਤੇ ਬੱਸ ਦਾ ਕਿਰਾਇਆ ਰੋਜ਼ ਦਾ ਤੇਰਾ ਹਜ਼ਾਰ ਰੁਪਈਆ ਲੱਗ ਜਾਂਦਾ ਵਾ।
ਨਹੀਂ ਹਜ਼ਾਰ ਰੁਪਈਆ ਨੀ ਲੱਗਦਾ ਮਾਤਾ, ਫਿਰ ਵੀ ਤੈਨੂੰ ਪਤਾ ਖਰਚਾ ਬਾਹਰ ਸ਼ਹਿਰ ਚ ਹੋ ਜਾਂਦਾ ਵਾ, ਯਾਰਾਂ ਦੋਸਤਾਂ ਨਾਲ ਬਹਿਣਾ ਬੁਹਣਾ ਹੁੰਦਾ ਘੜੀ, ਤੈਨੂੰ ਪਤਾ ਉਸਤਾਦ ਦੇ ਕੋਲ ਜਾਣਾ ਹੁੰਦਾ।
ਹਾਂ ਤੇ ਰੋਜ਼ ਦਾ ਠੇਕਾ ਵੀ ਯਾਰਾਂ ਦੋਸਤਾਂ ਨਾਲ ਬਹਿਣਾ ਵਾ।
ਦੇ ਦੇ, ਮੈਂ ਭਾਬੀ ਕੋਲ ਮੰਗ ਲੈਂਦਾ ਫਿਰ।
ਪੁੱਛ ਲਾ ਉਹਨੂੰ, ਹੈਗੇ ਤੇ ਮੇਰੇ ਕੋਲ ਨਹੀਂ ਹੈਗੇ।
ਭਾਬੀ ਭਾਬੀ ਕਿੱਥੇ ਗਈ ਹੈ ਭਾਬੀ?
ਉਹ ਰੋਟੀ ਕੰਮ ਕਰਦੀ ਹੋਣੀ।
ਤੇਰੇ ਸਾਹਮਣੇ ਹੀ ਆ, ਦੱਸ।
ਭਾਬੀ ਜੀ ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ।
ਕਿੰਨੇ ਕੁ ਪਰਦੇ ਪਾਇਆ ਕਰਾਂ ਮੈਂ ਤੇਰੇ?
ਲੈ ਭਾਬੀ ਦੇ ਦਿਓ ਥੋੜੇ ਜਿਹੇ ਪੈਸੇ ਮੈਨੂੰ, ਮੈਂ ਤੈਨੂੰ ਤਾਂ ਸ਼ਹਿਰ ਜਾਣਾ ਹੁੰਦਾ ਵਾ।
ਮੰਮੀ ਕਿਉਂ ਤਰਲੇ ਕਢਾਉਂਦੇ ਆ? ਦੇ ਦੋ ਹਾਂ।
ਕੁੜੀਏ ਕਿੱਥੋਂ ਪੈਸੇ ਦੇਵਾਂ ਮੈਂ? ਘੜੀ ਕੁ ਪਿੱਛੋਂ ਜੇ ਪਰਸੋਂ ਹਜ਼ਾਰ ਰੁਪਇਆ ਦਿੱਤਾ ਇਹਨੂੰ, ਤੈਨੂੰ ਪਤਾ ਵਾ ਕਿੰਨੀ ਮਹਿੰਗਾਈ, ਥੋੜਾ ਬਹੁਤਾ ਖਰਚਾ ਘੱਟ ਕਰੋ ਥੋੜਾ ਬਹੁਤਾ।
ਮੰਮੀ ਉਹ ਆਪੇ ਤਾਂ ਤੁਸੀਂ ਕਹਿੰਦੇ ਮਹਿੰਗਾਈ ਆ, ਹਜ਼ਾਰ
ਭਾਬੀ ਉਹ
ਤੇ
ਨਾਲ ਕੀ ਬਣਦਾ ਵਾ?
ਮਹਿੰਗਾਈ ਆ
ਪਰ ਗੱਲ ਸੁਣ ਮੇਰੀ, ਪਰਸੋਂ ਦਾ ਹਜ਼ਾਰ ਰੁਪਇਆ ਖਰਚ ਲਿਆ, ਹਜ਼ਾਰ ਰੁਪਇਆ ਦਾ ਸੌਦਾ ਪਾਇਆ ਤੇ ਅੱਠ ਦਿਨ ਤਾਂ ਲੰਘਦੇ ਬਹੁਤੇ ਨਹੀਂ ਤੇ।
ਮ- ਮ- ਭਾਬੀ ਮੈਂ ਪਤਾ ਕੀ ਕੀਤਾ ਵਾ, ਮੈਨੂੰ ਦੋ ਕਿਤਾਬਾਂ ਲੈਣ ਵਾਲੀਆਂ ਸੀ, ਉਹ ਲਈਆਂ ਵਾ, ਇੱਕ ਫੀਸ ਦੇਣ ਵਾਲੀ ਸੀ ਉਹ ਦਿੱਤੀ ਆ, ਤਾਂ ਕਰਕੇ ਹਜ਼ਾਰ ਰੁਪਏ ਖਰਚ ਗਿਆ, ਬੱਸ ਦਾ ਹੀ ਪਾਸ ਬਣਾਇਆ ਵਾ ਤੁਹਾਨੂੰ।
ਤੁਸੀਂ ਮੇਰਾ ਸਿਰ ਖਾਂਦੇ, ਤੂੰ ਇੰਨਾ ਭੂਏ ਚੜਾ, ਉਹ ਤੇਰੇ ਸਾਹਮਣੇ ਕਿੰਨਾ ਬੋਲਦਾ ਮੈਨੂੰ।
ਮੰਮੀ ਉਹਨੇ ਉਹਦੇ ਬੋਲਣ ਨੂੰ ਨੀ ਵੇਖੀ ਜਾਣਾ ਹੁਣ ਜਦੋਂ ਇੱਕ ਜਣਾ ਤੇ ਪੜਨ ਡਿਆ ਕਹਿੰਦਾ।
ਉਹ ਕੁਛ ਨਹੀਂ ਹੁੰਦਾ, ਵੀਰ ਨਾਲ ਗੱਲ ਕਰ। ਜੇ ਮੰਮੀ ਪਹਿਲਾਂ
ਜਾ ਇੱਥੇ ਬਟੂਆ ਪਿਆ ਵੇਖ ਲਾ, ਜੇ ਹੈਗਾ ਕੋਈ ਤੇ ਦੇ ਦੇ ਇਹਨੂੰ ਥੋੜੇ ਬਹੁਤੇ।
ਜੇ ਭਾਬੀ ਮੈਨੂੰ ਤੋਂ ਕੱਢ ਕੇ ਦੇ, ਬਟੂਆ ਤੈਨੂੰ ਪਤਾ ਕਿੱਥੇ ਹੋਣਾ ਵਾ, ਭਾਬੀ ਮੇਰੀ ਸੋਹਣੀ ਜਿਹੀ, ਤੈਨੂੰ ਪਤਾ ਕਿੱਥੇ ਹੋਣਾ ਬਟੂਆ। ਆਹੋ ਆਹੋ
ਕੀ ਆਹੋ ਆਹੋ?
ਪੰਜ ਸੌ ਦੇ ਦੇ ਮੈਨੂੰ, ਕੋਈ ਨਹੀਂ ਤੂੰ ਦੇ ਦੀ।
ਤੂੰ ਮੈਨੂੰ ਵੀ ਗਾਲਾਂ ਫੜਾਉਣੀਆਂ ਵਾ।
ਉਹ ਪੰਜ ਸੌ ਦੇ ਦੇ, ਕੋਈ ਗੱਲ ਨਹੀਂ ਆ।
ਨਹੀਂ, ਦੋ ਸੌ ਬੜਾ ਵਾ।
ਦੇ ਦੇ ਤੂੰ ਮੈਨੂੰ ਦੇ ਦੇ, ਪੰਜ ਸੌ ਦੇ ਦੇ। ਹਾਂ ਆਵੇ ਆਵੇ ਪੰਜ ਸੌ ਦੇ ਦੇ ਤੂੰ, ਕੋਈ ਗੱਲ ਨਹੀਂ ਆਵੇ ਤੂੰ ਬਾਅਦ ਚ ਕਰ ਦੇਣੀ ਆਪੇ, ਮੈਂ ਚੱਲਿਆ ਵਾਂ।
ਲੈ ਹੁਣ ਦੱਸ ਫਿਰ ਤੂੰ, ਦੋ ਦੋ ਸੌ ਦਿੰਦੀ ਪੰਜ ਸੌ ਖੋ ਕੇ ਲੈ ਗਿਆ ਕਿ ਨਹੀਂ ਤੇਰੇ ਕੋਲ? ਤੇ ਕੱਲ ਨੂੰ ਫੇਰ ਪੰਜ ਸੌ ਮੁੱਕ ਜਾਣਾ ਵਾ।
ਚੱਲ ਮੰਮੀ ਕੋਈ ਨੀ, ਉਹ ਕਿਹੜਾ ਕੋਈ ਗਲਤ ਕੰਮ ਕਰਨ ਡਿਆ ਵਾ।
ਮੈਂ ਅਰਕਾਂ ਰਘਬੀਰ ਨੂੰ ਕਹਿ ਦੇਣਾ ਵੀ ਇਹ ਜਾਣੇ ਤੇ ਉਹ ਜਾਣੇ, ਮੇਰੀ ਨੀ ਕੋਈ ਮੰਨਦਾ ਸੁਣਦਾ, ਮੈਂ ਨੀ ਹੁਣ ਬੁਰੀ ਬਣਨਾ ਤੁਹਾਡੇ।
ਮੰਮੀ ਬੁਰੀ ਬਣਨ ਦੀ ਗੱਲ ਨਹੀਂ, ਉਹ ਕਿਹੜਾ ਸੂਟੇ ਸਾਟੇ ਲਾਉਂਦਾ ਵਾ, ਚੰਗਾ ਵਾ।
ਆਹ
ਤੁਹਾਨੂੰ ਜਦੋਂ ਬੰਦਾ ਗ- ਗਲਤ ਹੋਵੇ ਨਾ, ਉਹ ਘਰ ਵੀ ਦਿਖ ਪੈਂਦਾ ਵਾ। ਨਾਲੇ ਉਹ ਘਰੋਂ ਕਿਤੇ ਬਾਹਰ ਵਾਧੂ ਨਿਕਲਦਾ ਨਹੀਂ, ਸਿਰਫ ਕਾਲਜ ਹੀ ਜਾਂਦਾ ਵਾ। ਉੱਥੇ ਭਾਵੇਂ ਮੁੰਡਿਆਂ ਨਾਲ ਆਪਣੇ ਨਾਲ ਯਾਰ ਦੋਸਤਾਂ ਨਾਲ ਫਿਰ ਲੈਂਦਾ ਵਾ। ਉਹ
ਫੇਰ ਲੈਂਦਾ ਪਰ ਘੱਟ ਖਰਚਾ ਕਰੇ ਥੋੜਾ ਬਹੁਤਾ। ਤੈਨੂੰ ਪਤਾ ਕਿੱਦਾਂ ਕਮਾਈਆਂ ਹੁੰਦੀਆਂ, ਕਿੱਡੀਆਂ ਔਖੀਆਂ ਹੁੰਦੀਆਂ।
ਕਦੀ ਵੱਧ ਮੰਮੀ ਹੁੰਦੀਆਂ ਤੇ ਹੈਗੀਆਂ।
ਉਹਨੂੰ ਸਮਝਾਇਆ ਕਰ, ਜੇ ਤੇਰੇ ਤੇਰੇ ਨਾਲ ਗੱਲਬਾਤ ਕਰਦਾ ਸੁਣਦਾ ਕਹਿੰਦਾ ਤਾਂ ਤੂੰ ਉਹਨੂੰ ਕਿਹਾ ਕਰ।
ਮੰਮੀ ਤੁਹਾਡੀ ਗੱਲ ਬਿਲਕੁਲ ਸਹੀ ਆ, ਪਰ ਜਿੱਦਾਂ ਦਾ ਹੁਣ ਜ਼ਮਾਨਾ ਜਾਣ ਡਿਆ ਵਾ ਨਾ, ਯਾਰਾਂ ਦੋਸਤਾਂ 'ਚ ਵੀ ਬਹਿ ਕੇ ਆਪਣੀ ਫਿਰ ਇੱਜ਼ਤ ਬਣਾਉਣੀ ਪੈਂਦੀ ਆ, ਇਹ ਤੁਹਾਨੂੰ ਵੀ ਪਤਾ ਵਾ। ਹੁਣ ਰਘਬੀਰ ਦਾ ਤੇ ਸਮਾਂ ਲੰਘ ਗਿਆ, ਉਹਨੇ ਪਹਿਲਾਂ ਪੜ੍ਹ ਲਿਖ ਲਿਆ, ਇਹਦਾ ਹੁਣ ਇਹ ਹੁਣ ਟਾਈਮ ਆਇਆ ਵਾ ਤੇ ਕੋਈ ਗੱਲ।
ਉਹ ਕੁੜੀਏ ਜਦੋਂ ਜਦੋਂ ਕੁੰਦਾ ਉਦੋਂ ਮੈਨੂੰ ਕਹਿੰਦਾ ਤੁਹਾਡਾ ਲਾਡਲਾ, ਤੁਹਾਡਾ ਤੂੰ ਭੂਏ ਚੜਾਇਆ, ਤੂੰ ਭੂਏ ਚੜਾਇਆ। ਮੈਂ ਕੀ ਕਰਾਂ ਦੱਸ, ਮੈਂ ਕੀ ਕਰਾਂ ਦੱਸ?
ਚੱਲ ਮੰਮੀ ਕੋਈ ਗੱਲ ਨਹੀਂ, ਸਾਰਿਆਂ ਤੋਂ ਛੋਟਾ ਵਾ, ਭੂਏ ਚੜਾ ਲਿਆ ਤੇ ਫਿਰ ਕੀ ਹੋ ਗਿਆ? ਆਪੇ ਜਦੋਂ ਜ਼ਿੰਮੇਵਾਰੀਆਂ ਪੈ ਗਈਆਂ, ਸਾਰੇ ਆਹ ਗੱਲਾਂ ਚੇਤੇ ਭੁੱਲ ਜਾਣੀਆਂ ਵਾ। ਜਦੋਂ ਜ਼ਿੰਮੇਵਾਰੀਆਂ ਪੈ ਜਾਣ ਨਾ, ਤੇ ਮੁੜ ਕੇ ਫਿਰ ਬੰਦੇ ਨੂੰ ਚੇਤਾ ਭੁੱਲ ਜਾਂਦਾ ਵਾ, ਫਿਰ ਉਹ ਉੱਧਰਲੇ ਪਾਸੇ ਬੰਦਾ ਲੱਗ ਜਾਂਦਾ।
ਮੈਂ ਤਾਂ ਨਹੀਂ ਮੈਂ ਤਾਂ ਨਹੀਂ ਵੀ ਪੜ੍ਹ ਲਿਖ ਕੇ ਤੇ ਇਹ ਵੀ ਨੌਕਰੀ ਨੌਕਰੀ ਕਰੇ ਤੇ ਇਹਦਾ ਵੀ ਕਿਤੇ ਕਰ ਕੁਰ ਕੇ ਕੰਮ ਨਿਬੇੜੀਏ, ਮੇਰੇ ਸਿਰ ਤੋਂ ਭਾਰ ਲੱਥੇ, ਮੇਰੀ ਟੈਨਸ਼ਨ ਦੂਰ ਹੋਵੇ।
ਬੁੜੀਆਂ ਦੇ ਭਾਰ ਹੀ ਲਾਉਂਦੀਆਂ ਮਰ ਜਾਂਦੀਆਂ ਵਾ।
ਕੀ ਕਰੀਏ ਫਿਰ ਹੁਣ?
ਮੁੜ ਕੇ ਭਾਵੇਂ ਮੁੜ ਕੇ ਨੀ ਭਾਰ ਕਿੱਥੋਂ ਲੱਥ ਜਾਂਦਾ ਵਾ। ਉਹ ਸਗੋਂ ਵਿਆਹੀਆਂ ਆ ਜਾਂਦੀਆਂ, ਦੂਣਾ ਜ਼ੋਰ ਪੈ ਜਾਂਦਾ ਵਾ ਮਾਤਾ ਬੁੜੀਆਂ ਦੇ। ਮੁੜ ਕੇ ਫਿਰ ਕੱਲ੍ਹ ਨੂੰ ਬੱਚੇ ਹੋ ਜਾਂਦੇ, ਉਹਨਾਂ ਦੇ ਬੱਚੇ ਸਾਂਭਣੇ, ਉਹਨਾਂ ਦਾ ਖਰਚਾ ਪਾਣੀ ਫਿਰ ਉੱਧਰ ਹੋ ਜਾਣਾ। ਇਹ ਤਾਂ ਸਾਨੂੰ ਇੱਕ ਵਹਿਮ ਆ ਵੀ ਮੇਰਾ ਭਾਰ ਹੌਲਾ ਹੋ ਜਾਵੇ।
ਪਰ ਬਲਜੀਤ ਤੈਨੂੰ ਪਤਾ ਬਾਊ ਕਿੱਦਾਂ ਕੁ ਰਘਬੀਰ ਬੋਲਦਾ, ਫਿਰ ਮੈਂ ਕਿ ਕਿਹਨੂੰ ਕਵਾਂ, ਇਹਨੂੰ ਕਵਾਂ ਤਾਂ ਬੁਰੀ, ਜੇ ਮੈਂ ਉਹਨੂੰ ਕਹਿੰਦੀ ਮੈਂ ਤਾਂ ਬੁਰੀ, ਤੈਨੂੰ ਪਤਾ ਤਾਂ ਹੈਗਾ ਹੀ।
ਚਲੋ ਠੀਕ ਆ ਮੰਮੀ, ਕੋਈ ਗੱਲ ਨਹੀਂ, ਏਦਾਂ ਟਾਈਮ ਲੰਘ ਜਾਣਾ ਵਾ।
ਹਾਂ
ਉਹਨੇ ਦੋ ਘੜੀਆਂ ਬੋਲਣਾ ਵਾ।
ਚੱਲ ਹਾਂ ਰੱਖ ਚੱਲ ਹਾਂ ਰੱਖ ਬਟੂਆ, ਉਹਨੂੰ ਨਾ ਦੱਸੀ ਹੁਣ ਕਿ ਪੈਸੇ ਦਿੱਤੇ ਆ।
ਤੇ ਜਦੋਂ ਮੰਮੀ ਨੇ ਪੈਸੇ ਗਿਣਨੇ ਆ ਤੇ ਪਤਾ ਤੇ ਲੱਗ ਹੀ ਜਾਣਾ।
ਕਵਾਂਗੇ ਘਰ ਦਾ ਖਰਚਾ ਕਰ ਲਿਆ, ਮੈਂ ਵੀ ਕਹਿ ਦੂੰ ਤੂੰ ਵੀ ਕਹਿ ਦੇ, ਕੰਮ ਨਿਬੇੜੀ ਉਹਦਾ।
ਠੀਕ।
ਟਾਈਮ ਸਿਰ ਹੀ ਨਿਕਲ ਜਾ, ਉਹ ਨਾ ਹੋਵੇ ਵੀਰ ਆਵਾਜ਼ ਮਾਰ ਲਿਆ ਕਿਤੇ।
ਉਹ ਵੇਲੜਾ
ਹਾਂਜੀ ਵੀਰ।
ਕਿੱਥੇ ਚੱਲੇ ਆ?
ਕਾਲਜ।
ਨਹੀਂ, ਕਾਲਜ ਤੁਰ ਪਈ ਨਾ ਮੂੰਹ ਚੁੱਕ ਕੇ। ਤੈਨੂੰ ਮੈਂ ਪਰਸੋਂ ਦਾ ਕਿਹਾ ਵਾ ਕਿ ਛੁਰੀਆਂ ਖੋਲ ਦੇ, ਉਹ ਪੱਠੇ ਸਬੂਤੇ ਨਿਕਲਦੇ ਜਾਂਦੇ ਵਿੱਚੋਂ ਉਹਨਾਂ ਦੇ।
ਵੀਰ ਟਾਈਮ ਨਹੀਂ ਲੱਗਾ, ਤੁਹਾਨੂੰ ਪਤਾ ਸਵੇਰੇ ਮੈਂ ਚੱਲ ਜਾਣਾ ਵਾਂ ਤੇ ਸ਼ਾਮਾਂ ਨੂੰ ਮੈਂ ਆਉਣਾ ਵਾਂ ਤੇ ਆਣ ਕੇ ਫਿਰ ਪੜ੍ਹਨਾ ਪੁੜਨਾ ਪੈਂਦਾ ਘੜੀ।
ਆ ਟਾਈਮ ਏ, ਆ ਕਾਲਜ ਦਾ ਟਾਈਮ ਆ ਤੇਰਾ?
ਵੀਰ ਸ- ਰਾਤ ਲੇਟ ਸੁੱਤਾ ਸੀ ਨਾ, ਤੈਨੂੰ ਪਤਾ ਫਿਰ ਰਾਤ ਪੜ੍ਹਾਈ ਕਰਦਾ ਰਹਿੰਦਾ ਕਰਕੇ।
ਨਹੀਂ, ਹੁਣ ਕਾਲਜ ਤੇਰਾ ਕਿਹੜਾ ਲੱਗਾ? ਦਸ ਵੱਜ ਗਏ ਆ।
ਨਹੀਂ ਉਹ ਦ- ਸਾਢੇ ਕੁ ਨੌ ਵਜੇ ਲੱਗਦਾ ਕਾਲਜ, ਕੋਈ ਨਹੀਂ ਪਹੁੰਚ ਜਾਣਾ ਕੋਈ ਨਹੀਂ ਪਹੁੰਚ ਜਾਣਾ ਮੈਂ ਚਿਰ ਨੂੰ।
ਤੇ ਹੁਣ ਦਸ ਵੱਜ ਗਏ ਆ। ਲੈ ਮੂਰਖ, ਮੈਨੂੰ ਡਿਆ ਮੂਰਖ ਬਣਾਉਣ।
ਨਹੀਂ ਮੈਂ ਪਹੁੰਚ ਜਾਣਾ ਮੈਂ, ਕੋਈ ਗੱਲ ਨਹੀਂ ਆ, ਟੈਨਸ਼ਨ ਲੈ ਮੈਂ ਪਹੁੰਚ ਜਾਣਾ।
ਕੁੱਤੇ ਕਸੀ ਕਰਨੀ ਪਹੁੰਚਣਾ ਵਾ।
ਉਹ ਨਹੀਂ ਮੈਂ ਕੁੱਤੇ ਖੱਸੀ ਕਰਦਾ, ਦੱਸ ਤੂੰ ਅੱਜ।
ਤੂੰ ਏਦਾਂ ਕਰ, ਛੱਡ ਖੜਾ, ਕੁਛ ਨਹੀਂ ਹੁੰਦਾ। ਫੋਨ ਕਰਦੇ ਮੁੰਡਿਆਂ ਨੂੰ ਕਿ ਮੈਂ ਨਹੀਂ ਆਉਣਾ, ਤੇ ਮੈਂ ਨਾ ਕੰਮ ਕਰਾ, ਉਹ ਇੰਜਣ ਉਂਜਣ ਕਰੀਏ ਸੈੱਟ।
ਨਹੀਂ ਵੀਰ ਮੈਂ ਜਾਣਾ ਜ਼ਰੂਰੀ ਆ, ਮੇਰਾ ਬਹੁਤ ਜ਼ਰੂਰੀ ਅੱਜ ਸਬਜੈਕਟ ਲੱਗਣਾ ਵਾ।
ਮੇਰਾ ਗੁਰੂਆ ਨਹਾਉਣ ਹੋ ਜਾਂਦਾ ਪੱਠੇ ਕੁਤਰਦੇ ਹੱਥ ਨਾਲ।
ਤੇ ਕੋਈ ਨਹੀਂ ਮੈਂ ਸ਼ਾਮ ਨੂੰ ਆਣ ਕੇ ਕਰਾ ਦੂੰਗਾ, ਮੈਂ ਸਬਜੈਕਟ ਲਾਉਣਾ ਬਹੁਤ ਜ਼ਰੂਰੀ ਮੇਰਾ ਅੱਜ ਜ਼ਿਆਦਾ ਜ਼ਰੂਰੀ ਅੱਜ ਕੰਮ।
ਮੇਰੀ ਗੱਲ ਸੁਣ ਲੈ, ਬੰਦਾ ਬਣ ਜਾ, ਮੈਨੂੰ ਤੇਰੇ ਡੈ ਪਏ ਲਾਮੇ ਮਿਲਣ। ਤੇ ਜੇ ਕਿਤੇ ਮੈਂ ਕਦੇ ਅੱਖੀਂ ਵੇਖ ਲਿਆ ਨਾ, ਮੈਂ ਉੱਥੋਂ ਚਵਲ ਫੇਰ ਤੈਨੂੰ ਲਿਆਉਣਾ ਹੀ ਓ।
ਤੈਨੂੰ ਕਿਹਨਾਂ ਉਹ ਨਹੀਂ ਵੀਰ, ਤੈਨੂੰ ਐਵੇਂ ਦੁਨੀਆ ਗੱਲ ਹੀ ਐਵੇਂ, ਤੈਨੂੰ ਪਤਾ ਦੁਨੀਆ ਜਰਦੀ ਨਹੀਂ ਹੈਗੀ ਕਿਸੇ ਨੂੰ।
ਆਹ ਦੁਨੀਆ ਯਾਰਦੀ ਨਹੀਂ, ਤੂੰ ਆ ਤੂੰ ਆ ਨਿਕਲਾ ਫੇਰ ਵੀ ਗੱਲ ਹੁੰਦੀ ਆ।
ਆਹ ਤੈਨੂੰ ਪਤਾ ਤੇਰਾ ਭਰਾ ਤੇਰਾ ਭਰਾ ਅਗਰ ਪੜ੍ਹ ਲਿਖ ਕੇ ਕੁਛ ਨੌਕਰੀ ਨਾਕਰੀ ਕਰ ਲੂਗਾ ਤੇ ਫਾਇਦਾ ਹੀ ਆ ਨਾ ਇਹਦੇ ਵਿੱਚ।
ਉਹ ਮੈਂ ਤਾਂ ਕਹਾਂ ਕਿ ਪੜ੍ਹ ਲਿਖ ਕੇ ਕੋਈ ਬਣ ਜਾਏਗਾ, ਪਰ ਜਿੱਦਾਂ ਦੇ ਤੇਰੇ ਲੱਛਣ ਆ ਨਾ, ਮੈਨੂੰ ਨਹੀਂ ਲੱਗਦਾ ਤੂੰ ਕੋਈ ਬਣੇਗਾ।
ਆਹੋ ਤੇ ਠੀਕ ਠੀਕ ਕਿਉਂ ਨਹੀਂ ਬਣੂਗਾ ਵੀਰ? ਹਾਲੀ ਤੇ ਮੇਰੀ ਪੜ੍ਹਾਈ ਤੇ ਕੰਪਲੀਟ ਹੋ ਲੈਂਦੇ, ਫਿਰ ਤੈਨੂੰ ਮੈਂ ਦੱਸੂਗਾ ਬਣਦਾ ਕਿ ਨਹੀਂ ਬਣਦਾ ਕੁਛ ਮੈਂ।
ਤੇ ਐਰਕਾ ਸਮੈਸਟਰ ਵੇਖ ਲੈ ਕਿੰਨੇ ਨੰਬਰ ਆਉਂਦੇ ਆ, ਤੇ ਜੇ ਪੁੱਤਰਾ ਨੰਬਰ ਘਟ ਗਏ ਨਾ ਤੇ ਰਹੇਗਾ ਘਰੇ ਹੀ ਫਿਰ।
ਅਵੇ ਨਾ ਤੇਰੀ ਗੱਲ ਦੇ ਵਿੱਚ ਮੇਰੇ ਦਸ ਵੱਜ ਕੇ ਤੇ ਦਸ ਮਿੰਟ ਹੋ ਗਏ ਦਾ, ਮੈਨੂੰ ਛੇਤੀ ਜਾਣ ਦੇ। ਆ ਮੈਨੂੰ ਛੇਤੀ ਜਾ।
ਬੰਦਾ ਬਣ, ਕੰਜਰ ਨਾ ਹੋਵੇ ਤੇ ਬਸ ਇਹੋ ਜਿਹੀਆਂ ਗੱਲਾਂ ਮਾੜੀਆਂ ਹੀ ਉਹ ਹੱਸ ਕੇ ਮੁੜ ਕੇ ਕੰਮ ਟਾਲ ਕੇ ਗਾਂਹ ਜਾਂਦਾ ਈ।
ਯਾਰ ਤੂੰ ਲਾ ਲੈਣਾ ਸੀ।
ਯਾਰ ਲਾ ਲਾ ਹੁਣ ਤੂੰ।
ਯਾਰ ਮੈਨੂੰ ਤੇ ਫੋਨ ਵੀ ਇੰਨਾ ਮੈਂ ਨਹੀਂ ਲਾਉਂਦੀ।
ਕੋਈ ਗੱਲ ਨਹੀਂ, ਲਾ ਲਾ ਹੁਣ, ਲਾਣਾ ਹੀ ਪੈਣਾ ਹੈ।
ਆਵੇ ਆ ਗਿਆ ਈ।
ਮੈਂ ਕਿਹਾ ਤੈਨੂੰ ਪਤਾ ਹੀ ਨਹੀਂ ਲੱਗਣਾ।
ਨਹੀਂ ਨਹੀਂ, ਮੈਂ ਤੇ ਹੁਣੇ ਫੋਨ
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਤੇ ਹੁਣੇ ਫੋਨ ਲਾਉਣ ਡਈ ਸੀ। ਨਹੀਂ ਤੇ ਕਿੱਥੇ ਰਹਿ ਗਿਆ ਸੀ?
ਥੋੜਾ ਟਾਈਮ ਲੱਗ ਗਿਆ, ਤੈਨੂੰ ਪਤਾ ਘਰੋਂ ਆਉਣ ਲੱਗਿਆ ਤੈਨੂੰ ਪਤਾ ਦਿੱਕਤ ਕਿੰਨੀ ਹੁੰਦੀ ਹੈ।
ਹਾਂ ਹਾਂ।
ਹਾਂ, ਪਹਿਲਾਂ ਮੰਮੀ ਦੇ ਸਵਾਲਾਂ ਦਾ ਜਵਾਬ ਦਿਓ, ਫਿਰ ਅਮ, ਭਾਬੀ ਦੇ ਸਵਾਲਾਂ ਦਾ ਜਵਾਬ ਦਿਓ। ਭਾਬੀ ਤੇ ਪਰ ਮੈਨੂੰ ਬਹੁਤ ਪਿਆਰ ਕਰਦੀ ਆ, ਭਾਬੀ ਘੱਟ ਸਵਾਲ ਕਰਦੀ ਆ, ਵੀਰ ਦੇ ਬੜੇ ਸਵਾਲ। ਵੀਰ ਫਿਰ ਪੁੱਛਦਾ ਕਿੰਨੀਆਂ ਤੇਰੀਆਂ ਡਿਗਰੀ ਰਹਿ ਗਈਆਂ, ਕਿੱਧਰ ਹੋ ਗਿਆ, ਕੀ ਨਹੀਂ ਹੋ ਗਿਆ, ਇਹੀ ਸਵਾਲ ਜਵਾਬ ਪੁੱਛ ਕੇ ਤੇ ਫਿਰ ਮੈਨੂੰ ਤੋਰਦਾ ਘਰੋਂ ਤੇ ਸਾਰੇ ਸਵਾਲ ਜਵਾਬ ਕਰਦਾ। ਚਲੋ ਆਜੋ ਉੱਥੇ ਚੱਲਦੇ ਹਾਂ, ਉੱਧਰ ਵਧੀਆ ਬਾਹਰ ਕਲਾਸਾਂ ਤੇ ਹੁਣ ਕੰਮ ਖਤਮ ਹੋ ਗਿਆ, ਹੁਣ ਬਹਿ ਕੇ ਟਾਈਮ ਪਾਸ ਕਰਦੇ ਆ।
ਅਜੀਬ ਹੈ,
ਆਜੋ ਫਿਰ ਉੱਧਰ ਚੱਲਦੇ ਆ।
ਅਜੀਬ ਹੈ ਤੁਹਾਡਾ ਬ੍ਰਦਰ ਵੀ।
ਆਜੋ ਇੱਥੇ ਬਹਿੰਦੇ ਹੁਣ ਆਪਾਂ
ਬਹਿਣਾ ਹੀ ਆ ਵਿਹਲਿਆਂ ਨੇ, ਹੋਰ ਕਰਨਾ ਵੀ ਕੀ ਆ।
ਤੇ ਟਾਈਮ ਪਾਸ ਤੇ ਕਰਨਾ ਹੀ ਕਿਸੇ ਤਰੀਕੇ ਨਾਲ।
ਯਾਰ ਨਾ ਤੁਸੀਂ ਆਪ ਕਲਾਸਾਂ ਲਾਉਂਦੇ ਹੋ, ਨਾ ਤੇ ਮੈਨੂੰ ਲਾਉਣ ਦਿੰਦੇ ਹੋ, ਇਹ ਕੋਈ ਤਰੀਕਾ ਥੋੜੀ ਨਾ ਹੈ।
ਤੇ ਬਹਿ ਗਾ। ਹਾਂ,
ਬਹਿ ਜਾ ਸਿੱਧੀ ਹੋ ਕੇ, ਕਲਾਸਾਂ ਨਹੀਂ ਲਾਉਣ ਦਿੰਦੇ।
ਨਹੀਂ, ਤੁਸੀਂ ਆਪ ਤੇ ਪੜ੍ਹਦੇ ਨਹੀਂ ਹੈਗੇ, ਮੈਨੂੰ ਵੀ ਨਹੀਂ ਪੜ੍ਹਨ ਦਿੰਦੇ ਹੈਗੇ।
ਤੂੰ ਕਲਾਸਾਂ ਜ਼ਰੂਰੀ ਲਾਉਣੀਆਂ? ਬਹਿ ਜਾ ਬਹਿ ਜਾ, ਕੁਛ ਨਹੀਂ ਹੁੰਦਾ ਕਿਤੇ।
ਬਹਿ ਜਾ ਨਾ ਹੁਣ,
ਹਾਂ, ਕੁਝ ਨਹੀਂ ਹੁੰਦਾ ਕਿਤੇ, ਕਲਾਸਾਂ ਲਾਉਣੀਆਂ ਜਾ ਕੇ ਤੂੰ ਜਿਹੜੀਆਂ।
ਬੋਲੀ ਜਾਣਾ।
ਟਾਈਮ ਵੇਖ ਕਿੰਨਾ ਹੋ ਗਿਆ, ਹੁਣ ਕਲਾਸਾਂ ਦਾ ਟਾਈਮ ਰਹਿ ਗਿਆ ਪਹਿਲਾਂ।
ਤੁਹਾਨੂੰ ਟਾਈਮ ਸਿਰ ਆਉਣਾ ਚਾਹੀਦਾ ਨਾ ਪਹਿਲਾਂ।
ਕੋਈ ਗੱਲ ਨਹੀਂ, ਫਿਰ ਕੀ ਤੈਨੂੰ ਪਤਾ ਘਰੋਂ ਫਿਰ ਜਦੋਂ ਸਾਰਿਆਂ ਦੇ ਸਵਾਲ ਜਵਾਬ ਜਵਾਬ ਦੇ ਕੇ ਫਿਰ ਹੀ ਮੈਂ ਆਉਣਾ ਨਾ।
ਨਹੀਂ ਮੇਰੀ ਗੱਲ ਸੁਣ, ਪਤਾ ਤੇ ਹੈਗਾ ਵੀਰ ਜੀ ਨੂੰ ਵੀ ਜਾਣਾ ਵਾ ਕਾਲਜ, ਤੇ ਫੇਰ ਤੁਹਾਨੂੰ ਇੰਨਾ ਨੋਕਾ ਟੋਕੀ ਕਿਉਂ ਕਰਦਾ?
ਹੂੰ। ਹੂੰ। ਸਵੇਰੇ ਸਿੱਧੇ ਆਹੀ ਕੰਮ ਆ ਤੇ ਅਸਲ ਵਿੱਚ ਮੇਰੀ ਅੱਖ ਖੁੱਲੀ, ਰਾਤ ਮੈਂ ਸੁੱਤਾ ਸੀ ਲੇਟ ਤੇ ਸਵੇਰੇ ਅੱਖ ਲੇਟ ਖੁੱਲੀ, ਤਾਂ ਹੀ ਕਰਕੇ ਤੇ ਨਾਲ ਰਾਤੀ ਤੇ ਮੈਸੇਜਾਂ ਤੇ ਗੱਲਾਂ ਕਰਦੇ ਰਹੇ ਤੇਰੇ ਨਾਲ ਮੈਂ, ਤੇ ਫਿਰ ਉਹ ਫਿਰ ਤੈਨੂੰ ਪਤਾ ਟਾਈਮ ਫਿਰ ਲੱਗ ਹੀ ਜਾਂਦਾ ਬੰਦੇ ਨੂੰ ਸਵੇਰੇ।
ਆ ਤੇ ਤੇ ਮੈਂ ਤੇ ਟਾਈਮ ਨਾਲ ਉੱਠ ਜਾਨੀ ਆ ਨਾ, ਤੇ ਟਾਈਮ ਨਾਲ ਉੱਠ ਜਾ ਕਰ ਹਾਂ, ਤੇ ਵੀਰ ਜੀ ਨਾਲ ਹੱਥ ਵੰਡਾ ਲਿਆ ਕਰ।
ਔਰ ਵੀਰ ਜੀ ਤਾਂ ਹੀ ਤੇ ਫਿਰ ਗੁੱਸੇ ਹੁੰਦਾ ਵਾ, ਕਹਿੰਦਾ ਹੱਥ ਨਹੀਂ ਮਿਲਾਉਂਦਾ।
ਸਹੀ ਗੱਲ ਆ ਰੋਸ਼ਨੀ, ਵੈਸੇ ਤੇ ਮੁੰਡਿਆਂ ਦੀ ਹਨਾ, ਇਹਨਾਂ ਨੂੰ ਬਹਾਨਾ ਚਾਹੀਦਾ, ਕੰਮ ਸਾਰੇ ਛੱਡ ਦਿੰਦੇ।
ਸਹੀ ਗੱਲ, ਬਹਾਨੇ ਇਹਨਾਂ ਤੋਂ ਇੱਕ ਤੋਂ ਇੱਕ ਵੱਧ।
ਇੱਕ ਤੇ ਤੁਹਾਡੇ ਕੋਲ ਬਹਾਨੇ ਹੈ ਨਹੀਂਗੇ, ਮੇਰੇ ਕੋਲ ਇਕੱਲਿਆਂ ਕੋਲ ਬਹਾਨੇ ਹੈਗੇ ਆ।
ਸਹੀ ਗੱਲ ਆ। ਹੈ।
ਸਵੇਰੇ ਛੇਤੀ ਉੱਠ ਜਾਂਦੇ ਆ।
ਛੇਤੀ ਉੱਠ ਜਾਂਦੇ, ਕੋਈ ਗੱਲ ਨਹੀਂ ਆ।
ਹੋਰ ਕੀ, ਸਾਨੂੰ ਮੰਮੀ ਦੀਆਂ ਗਾਲਾਂ ਦਾ ਡਰ ਵੀ ਹੁੰਦਾ।
ਮੈਂ ਜਾਂਦਾ ਹੁੰਦਾ ਨਾ ਘਰੇ ਤੇ ਪੁੱਛਣਾ ਸੀ ਮੰਮੀ ਨੇ ਫਿਰ ਕਿੱਦਾਂ ਦੀਆਂ ਹਰਕਤਾਂ ਫਿਰ ਕਰਦੀ ਏ ਸਵੇਰੇ ਸਵੇਰੇ, ਤੇ ਮੈਨੂੰ ਪਤਾ ਲੱਗ ਜਾਣਾ ਇਹ ਸਾਰੀਆਂ। ਉਹ ਵਾ ਇੱਕ ਉਹਨੇ ਵੇਖੀ, ਉਹਨੇ ਚੂਹੀ ਜੀ ਨੇ ਗੱਲਾਂ ਵੀ ਨੀ ਦੱਸਣੀਆਂ ਮੈਨੂੰ, ਜਿਹੜੀਆਂ ਗੱਲਾਂ ਕਰਦੀ ਹੋਏਗੀ ਘਰੇ ਤੇ ਉਹਨੇ ਉਹਨੇ ਤੇਰੇ ਵੱਲ ਦੀ ਰਹਿੰਦੀ ਚੌਵੀ ਘੰਟੇ।
ਕੁਛ ਨੀ, ਅਸੀਂ ਕੁਛ ਏਦਾਂ ਦਾ ਨੀ ਕਰਦੇ, ਅਸੀਂ ਮੰਮੀ ਆਪਣੀ ਨਾਲ ਸਾਰਾ ਕੰਮ ਵੀ ਕਰਾਉਂਦੇ ਆ ਤੇ ਆਪਣਾ ਆ ਟਾਈਮ ਕਰਦੇ, ਚੰਗੀ ਭਲੀ ਪੜ੍ਹਾਈ ਕਰਦੇ।
ਹਾਂ, ਕੰਮ ਕਰਾਉਣੇ। ਚੱਲ ਤੂੰ ਮੈਨੂੰ ਗੱਲ ਦੱਸ ਪਹਿਲਾਂ, ਤੇ ਫਿਰ ਤੂੰ ਵਿਆਹ ਕਦੋਂ ਕਰਾਉਣਾ ਮੈਨੂੰ?
ਹਾਂ, ਵਿਆਹ ਵਿਊਹ ਵਾਲੀ ਗੱਲ ਹੈ ਨੀ, ਰੋਸ਼ਨੀ
ਕਿਉਂ?
ਹਾਲੇ ਨਹੀਂ ਹੈਗੀ ਵਿਆਹ ਵਿਊਹ ਵਾਲੀ ਗੱਲ, ਹਾਲੇ ਪਹਿਲਾਂ ਤੁਸੀਂ ਆਪਣੀ ਪੜ੍ਹਾਈ ਤੇ ਕੰਪਲੀਟ ਕਰੋ, ਫੇਰ ਦੇਖ ਲਿਓ।
ਨੂੰ ਦੱਸ ਦੇ। ਹਾਂ, ਨਾਲੇ ਮੈਂ ਨੀ ਆ ਸਕਦੀ ਆਪਣੀ ਮੰਮੀ ਨੂੰ ਜਾਂ ਵੀਰ ਨੂੰ ਵੀ ਵਿਆਹ ਕਰਾਉਣਾ ਅਸੀਂ ਜਾਂ ਕੀ।
ਤੁਹਾਨੂੰ ਆਪਣੇ ਪੈਰਾਂ 'ਤੇ ਸਟੈਂਡ ਹੋ ਕੇ ਘਰੇ ਗੱਲ ਕਰਨੀ ਪੈਣੀ।
ਤੇ ਕੋਈ ਨਹੀਂ, ਮੈਂ ਵੀਰ ਨਾਲ ਗੱਲ ਕਰ ਲੂੰਗਾ।
ਆਪਣੇ ਵੀਰ ਨਾਲ ਗੱਲ ਕਰ ਲਿਓ, ਮੈਂ ਨੀ ਗੱਲ ਕਰਨੀ।
ਤੇ ਤੂੰ ਤੇ ਗੱਲ ਕਰਨਾ। ਹਾਂ,
ਹਾਂ, ਤੇ ਜੇ ਇਹ ਚੀਜ਼ ਦਾ ਮੇਰੇ ਕੋਲ ਨਾਂ ਲੈਣਾ ਤੇ ਮੈਂ ਆਉਣਾ ਵੀ ਛੱਡ ਦੇਣਾ, ਮਿਲਣਾ ਵੀ ਛੱਡ ਦੇਣਾ, ਮੈਂ ਨੀ।
ਨਹੀਂ, ਏਦਾਂ ਏਦਾਂ ਕਿੱਦਾਂ ਹੋ ਜਾਊਗਾ, ਦੱਸ ਮੈਨੂੰ ਪਹਿਲਾਂ।
ਵੇਖ, ਮੇਰੀ ਸੁਣ ਲੈ ਗੱਲ, ਨਾ ਮੇਰੀ ਮੰਮਾ ਨੇ ਮੰਨਣਾ ਤੇ ਨਾ ਮੇਰੇ ਵੀਰ ਜੀ ਨੇ ਮੰਨਣਾ, ਠੀਕ ਆ? ਤੇ ਵਿਆਹ ਵਾਲੀ ਗੱਲ ਮੇਰੇ ਨਾਲ ਬਿਲਕੁਲ ਨਹੀਂ। ਇੱਕ ਆਪਾਂ ਚੰਗੇ ਦੋਸਤ ਆ ਤੇ ਦੋਸਤ ਹੀ ਠੀਕ ਆ, ਇੱਥੋਂ ਤੱਕ ਨਾ ਪਹੁੰਚੋ ਤੇ ਮੈਂ ਮਿਲਣੋਂ ਵੀ ਹਟ ਜਾਣਾ।
ਨਹੀਂ, ਚੱਲ ਕੋਈ ਗੱਲ ਨਹੀਂ। ਚੱਲ ਇੱਕ ਗੱਲ ਦਾ ਗੁੱਸਾ ਨਾ ਕਰੀ।
ਹਾਂ
ਤੇ ਵੈਸੇ ਮੈਂ ਨਾ ਮੈਂ ਗਿਆ ਸੀ ਉੱਥੇ ਸ਼ਾਪ ਤੇ, ਤੇ ਮੈਨੂੰ ਵਧੀਆ ਲੱਗਿਆ ਸੀ, ਮੈਂ ਤੇਰੇ ਲਈ ਗਿਫਟ ਲੈ ਕੇ ਆਇਆ ਇੱਕ।
ਹਾਏ, ਕਿੰਨਾ ਸੋਹਣਾ ਏ।
ਆ ਵੇ।
ਪਰ ਤੁਸੀਂ ਗਿਫਟ ਦੇ ਤੇ ਦਿੱਤਾ, ਉਹਨਾਂ ਨੇ ਘਰੇ ਕੀ ਕਹਿਣਾ ਹੈ?
ਕੋਈ ਨਹੀਂ, ਤੇਰਾ ਨਾਂ ਲੈ ਦੂਗੀ।
ਯਾਰ, ਇਹੀ ਤੇ ਮੈਂ ਵੇਖ ਕੇ ਚੁੱਪ ਕਰ ਗਈ ਕਿ ਮੈਂ ਮੰਮੀ ਨੂੰ, ਵੀਰ ਜੀ ਮੇਰਾ ਤੈਨੂੰ ਪਤਾ ਕਿੱਡਾ ਉਂਤਰਾ ਵਾ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਤੂੰ ਇਹ ਰੋਸ਼ਨੀ ਨਾਲ ਲੈ ਦੀ, ਕਹਿੰਦੀ ਕਹਿੰਦੀ ਰੋਸ਼ਨੀ ਨੇ ਮੈਨੂੰ ਦਿੱਤਾ ਵਾ।
ਮੈਂ ਕੁੜੀਆਂ ਨੇ ਕਿਹਾ, ਸਾਰੀਆਂ ਨੇ, ਰੋਸ਼ਨੀ ਨੇ ਵੀ, ਤੇ ਮੈਂ ਮਹਿੰਦੀ ਲਵਾ ਲਈ। ਪਤਾ ਉਹਨੇ ਕਿੰਨਾ ਸਾਡੇ ਘਰ ਪੁਆੜਾ ਪਾਇਆ।
ਤੇ ਫਿਰ ਕੀ ਹੋ ਗਿਆ? ਤੂੰ ਕਹਿੰਦੀ ਕਹਿੰਦੀ ਰੋਸ਼ਨੀ ਨੇ ਦਿੱਤਾ ਮੈਨੂੰ, ਮੈਨੂੰ ਵਧੀਆ ਲੱਗਾ, ਮੈਂ ਲੈ ਆਂਦਾ ਅੱਜ।
ਤੂੰ ਨਾ ਏਦਾਂ ਕਰ, ਇਹਨੂੰ ਤੂੰ ਹੀ ਲੈ ਜਾ ਤੇ ਮੰਮੀ
ਚੱਲ ਮੈਂ ਨਹੀਂ, ਮੰਮੀ ਦੇ ਸਾਹਮਣੇ ਦੇ ਦਾਂਗੀ।
ਤੇ ਹੁਣ ਤੇ ਪਾ ਕੇ ਦਿਖਾ ਦੇ ਮੈਨੂੰ।
ਉਹ ਪਾਉਣ ਨੂੰ ਕੀ ਹੋਇਆ, ਬਾਅਦ ਚ ਨਹੀਂ ਵੇਖਣੀ ਪਾਈ ਹੋਈ।
ਚੱਲ ਫਿਰ ਪਿਕ ਸੈਂਡ ਕਰ ਦੇ ਮੈਨੂੰ ਫਿਰ।
ਤੂੰ ਵੀ ਕਮਾਲ ਕਰਦਾ ਵਾ। ਆ ਲੈ, ਤੂੰ ਨਾ ਮੰਮੀ ਦੇ ਸਾਹਮਣੇ ਮੈਨੂੰ ਦੇ ਦੀ ਚੰਗਾ, ਠੀਕ ਆ? ਤੂੰ ਇਹ ਬੋਲਦੀ ਕਿ ਮੈਂ ਬਰਥਡੇ ਤੇ ਤੇਰੇ ਨਾਲ ਮਤਲਬ ਕਿ ਪ੍ਰੋਮਿਸ ਕੀਤਾ ਸੀ ਤੈਨੂੰ ਲੈ ਕੇ ਦਊਂਗੀ ਗਿਫਟ, ਉਦੋਂ ਮੈਂ ਲੈ ਕੇ ਨਹੀਂ ਦਿੱਤਾ ਸੀ ਤੇ ਹੁਣ ਮੈਂ ਲਿਆਈ।
ਚਲੋ ਬਾਕੀ ਤੇ ਗੱਲਾਂ ਠੀਕ ਨੇ, ਚਲੋ ਟਾਈਮ ਬੜਾ ਹੋਈ ਜਾ ਰਿਹਾ ਹੈ।
ਚੱਲ ਇਹ ਵੀ ਗੱਲ। ਚਲੋ, ਮੈਨੂੰ ਵੀ ਫੋਨ ਆ ਗਿਆ,
ਮਨੀ ਠੀਕ ਆ।
ਚਲੋ,
ਮੈਨੂੰ ਫਰੈਂਡਸ ਦਾ ਫੋਨ ਆ ਗਿਆ, ਫਿਰ ਮੈਂ ਵੀ ਉਹਨਾਂ ਨੂੰ ਮਿਲਣਾ ਜਾ ਕੇ। ਤੇ ਤੁਸੀਂ ਫਿਰ ਨਿਕਲੋ ਫਿਰ।
ਹਾਂ ਮਨੀ ਠੀਕ ਆ।
ਮੈਂ ਠੀਕ ਹੈ ਨਾ, ਫਿਰ ਮੈਂ ਬਾਅਦ ਚ
ਤੇ ਆਪਣੇ ਵੀਰ ਜੀ ਨਾਲ ਕੋਈ ਹੱਥ ਵੰਡਾ ਲਿਆ ਕਰ, ਕੰਮ ਕਰ ਲਿਆ ਕਰ।
ਤੇ
ਹਾਂ,
ਕੋਈ ਨਹੀਂ ਕਰ ਲੂੰਗਾ।
ਟਾਈਮ ਸਿਰ ਕਾਲਜ
ਵਿਆਹ ਵਾਲੇ
ਘਰੇ ਥੋੜੀਆਂ ਹੁੰਦੀਆਂ, ਘਰੇ ਮੇਰੀ ਬਥੇਰੀ ਹੋ ਜਾਂਦੀ ਹੈ, ਤੂੰ ਤੇ ਰਹਿਣ ਦੇ ਕਰਨ ਨੂੰ
ਆ ਲਿਆ ਕਰ।
ਵਿਆਹ ਵਾਲੇ ਖਿਆਲਾਂ 'ਚ ਨਾ ਰਿਹਾ ਕਰ, ਇੱਕ ਬੈਸਟ ਫਰੈਂਡ ਰਹਿਣਾ ਬਸ, ਠੀਕ ਆ?
ਇਹ ਗੱਲਾਂ। ਚੱਲ ਕੋਈ ਗੱਲ ਨਹੀਂ।
ਹਾਏ ਹਾਏ, ਕੁੜੀ ਪੜ੍ਹਨੇ ਪਾਈ ਆ ਤੇ ਪੜ੍ਹ ਪੜ੍ਹ ਤੇ ਸਿਰ ਤੇ ਅੱਖਾਂ ਹੀ ਰਹਿ ਚੱਲੀਆਂ ਵਿਚਾਰੀ ਦੀਆਂ। ਪੜ੍ਹਾਈ ਵੀ ਬੜੀ ਜ਼ਬਰਦਸਤ ਵਾ, ਕੀ ਕਰੀਏ।